ਆਜੋ, ਨਿਕਲੋ ਇੱਥੋਂ।
ਪਤਾ ਲੱਗਿਆ ਸੀਗਾ, ਆਏ ਵੀ ਸੀਗੇ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਕੋਈ ਗੱਲਬਾਤ ਨਹੀਂ ਕੀਤੀ। ਤੇ ਬਾਕੀ ਹੁਣ ਜੋ ਵੀ ਉਹਨਾਂ ਨੇ ਕੀਤਾ ਉਹਦਾ ਆਪਾਂ ਦੇਖ ਲਾਂਗੇ ਮੌਕਾ ਤੇ, ਜੋ ਵੀ ਐਸ ਪਰ ਲਾ ਕਾਰਵਾਈ ਬਣਦੀ ਕਰਾਂਗੇ।
ਇੱਥੇ ਕੋਈ ਸਿਵਲ ਪ੍ਰਸ਼ਾਸਨ ਅਧਿਕਾਰੀ ਆਇਆ ਕੋਈ ਮੌਕੇ ਤੇ, ਕੋਈ ਕਿਸਾਨਾਂ ਨਾਲ ਗੱਲਬਾਤ ਹੋਈ ਆ?
ਉਹ ਨੈਚੁਰਲੀ ਜਦੋਂ ਵੀ ਦੇਖੋ ਜੀ, ਕਿਸਾਨ ਪਹਿਲਾਂ ਵੀ ਇਦਾਂ ਹੀ ਹੁੰਦਾ ਰਿਹਾ ਜੀ, ਕਿਸਾਨਾਂ ਦਾ ਜਦੋਂ ਵੀ ਕੋਈ ਗੱਲ ਹੈ, ਸਿਵਲ ਦੇ ਵੀ ਅਧਿਕਾਰੀ ਆਉਂਦੇ ਆ, ਅਸੀਂ ਵੀ ਆਉਂਦੇ ਹਾਂ, ਵੀ ਕਰੋ ਜੋ ਵੀ ਮਸਲਾ ਆ ਉਹਦਾ ਗੱਲਬਾਤ ਨਾਲ ਹੱਲ ਕੱਢਿਆ ਜਾਵੇ। ਤੇ ਪਹਿਲਾਂ ਵੀ ਹੁੰਦੀਆਂ ਰਹੀਆਂ ਮੀਟਿੰਗਾਂ, ਹੁਣ ਵੀ ਅੱਜ ਵੀ ਇਹਨਾਂ ਦੀ ਮੀਟਿੰਗ ਕਰਨ ਦੀ ਕੋਸ਼ਿਸ਼ ਕੀਤੀ ਸੀ।
ਤੇ ਲਗਾਤਾਰ ਕਿਸਾਨਾਂ ਨੂੰ ਜਿਹੜੇ ਉਹ ਪੈਸੇ ਨਹੀਂ ਮਿਲ ਰਹੇ, ਕਿਉਂਕਿ ਕਿਸਾਨ ਜਿਹੜੇ ਅੜੇ ਬੈਠੇ ਆ, ਉਹਦੇ ਵੀ ਮਾਰਕੀਟ ਰੇਟ ਦਾ 4 ਗੁਣਾ ਤੇ 70% ਲੋਕਾਂ ਦੀ ਸਹਿਮਤੀ ਤੇ ਨਾਲ 30% ਯਾੜਾ ਭੱਤਾ, ਕਿਉਂਕਿ ਉਹ ਐਕਟ ਹੀ ਇੱਥੇ ਪੰਜਾਬ ਦੇ ਵਿੱਚ ਲਾਗੂ ਆ। ਪਰ ਉਹ ਸਾਈਡ ਦੀਆਂ ਧੱਜੀਆਂ ਉਡਾ ਕੇ ਭਗਵੰਤ ਮਾਨ ਸਰਕਾਰ, ਕੇਂਦਰ ਸਰਕਾਰ ਡੀਸੀ ਰੇਟ ਦੇ ਰਹੀ ਆ। ਸਾਨੂੰ ਵਾਰ-ਵਾਰ ਡੀਆਈਜੀ ਬਾਰਡਰ ਰੇਂਜ, ਡੀਸੀ ਗੁਰਦਾਸਪੁਰ ਕਹਿੰਦੇ ਵੀ ਤੁਸੀਂ ਪਟੀਸ਼ਨਾਂ ਪਾ ਦਿਓ। ਅਸੀਂ ਪਟੀਸ਼ਨਾਂ ਵੀ ਪਾਤੀਆਂ, 45 ਦਿਨ ਇਹਨਾਂ ਲਏ ਸੀ, ਉਹਨੂੰ 45 ਦਿਨ ਹੋ ਵੀ ਗਏ ਆ। ਜਿੱਦਣ ਅਸੀਂ ਰੇਲ ਤੇ ਗਏ ਆ, ਉਦੋਂ ਵੀ ਇਹ ਮੰਨੇ ਵੀ ਚੱਲ ਠੀਕ ਆ, ਫੇਰ ਪਟੀਸ਼ਨਾਂ ਪਾਓ, ਸਾਨੂੰ 45 ਦਿਨ ਹੋਰ ਦਿਓ। ਤੇ ਅਸੀਂ ਉੱਥੇ ਕਬਜ਼ਾ ਕਰਨਾ ਜਿੱਥੇ ਪੈਸੇ ਕਿਸਾਨਾਂ ਨੇ ਚੁੱਕ ਲਿਆ, ਅਸੀਂ ਉੱਥੇ ਕਰ ਲਓ, ਪਰ ਜਿਹੜੇ ਕਿਸਾਨ ਨੇ ਪੈਸੇ ਨਹੀਂ ਚੁੱਕੇ ਉੱਥੇ ਕਬਜ਼ਾ ਨਾ ਕਰੋ। ਮੰਨੇ ਆ ਸਾਡੇ ਕੋਲ ਡੀਆਈਜੀ ਬਾਰਡਰ ਰੇਂਜ ਤੇ ਡੀਸੀ ਜਿਹੜੇ ਗੁਰਦਾਸਪੁਰ ਆ।
ਤੇ ਜਿਹੜੇ ਆਰਬੀਟ੍ਰੇਟਰ ਲੱਗਣੇ ਸੀ?
ਉਹਦੇ ਬਾਅਦ ਵੀ ਵੱਡੀਆਂ ਧਾੜਾਂ ਲਿਆ ਕੇ ਤੇ ਇੱਥੇ ਕਿਸਾਨਾਂ ਦੀਆਂ ਪੱਗਾਂ ਲਾਹੀਆਂ ਗਈਆਂ, ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕੀਤਾ ਗਿਆ। ਆਰਬੀਟ੍ਰੇਸ਼ਨ ਜਿਹੜਾ ਉਹ ਕਹਿੰਦੇ ਸਸਪੈਂਡ ਹੋ ਗਿਆ, ਉਹਦਾ ਫੇਰ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਪਾਇਆ, ਆਂਹਦੇ ਅਸੀਂ ਬਹਾਲ ਕਰਨਾ। ਅਈਆਂ ਕਰ ਲਓ, ਕੋਈ ਗੱਲ ਨਹੀਂ, ਪਰ ਜਿੱਥੇ 60% ਕੰਮ ਚੱਲਦਾ ਉੱਥੇ ਚਲਾਈ ਜਾਓ, 40% ਹਾਲ ਦੀ ਘੜੀ ਛੱਡ ਦਿਓ।